ਸਵੇਰ ਦਾ ਵਕਤ ਅੰਮ੍ਰਿਤ ਵੇਲਾ ਉਸ ਨੂੰ ਬੜਾ ਵੜਾਇਆ ਅੰਮ੍ਰਿਤ ਵੇਲਾ ਸੱਚ ਨੂੰ ਵੜਿਆਈ ਵਿਚਾਰ ਕਰਮੀ ਆਵੇ ਕਪੜਾ ਨਜ਼ਰੀ ਮੋਖ ਦਵਾ ਅੰਮ੍ਰਿਤ ਵੇਲੇ ਨੂੰ ਬਹੁਤਾ ਵੜਾਇਆ ਚੌਥੇ ਪੈਰ ਸੁਬਾਹ ਕੇ ਸੁਰਤਿਆਂ ਉਪਜੈ ਚਾਹ ਤਿਨਾਂਦਰਿਆਂ માં ਸਿਉ ਦੋਸਤੀ ਮਨ ਮੁਖ ਸੱਚਾ ਨ ਅੰਮ੍ਰਿਤ ਵੇਲੇ ਦੀ ਬੜੀ ਸ਼ਿਫਤ ਕੀਤੀ ਹੈ ਅਠਾਂ ਪਹਿਰਾਂ ਵਿੱਚੋਂ ਉਹ ਪਹਿਰ ਜਿਹੜਾ ਅੰਮ੍ਰਿਤ ਵੇਲਾ ब्रह्म मुहूर्त अनुषम मत मतन्त्रਾਂ ਵਾਲਿਆਂ ਨੇ ਵੜਿਆਇਆ ਹੈ ਭਜਨ ਮੰਦਗੀ ਦੇ ਵਾਸਤੇ ਖਾਸ ਕਰ ਅੱਛਾ ਸਮਾਂ ਹੈ ਸੋਇਓ ਉਸ ਵੇਲੇ ਪ੍ਰਾਲਸ ਪ੍ਰਧਾਨ ਨੇ ਇੱਕ ਦਫਾ ਜ਼ਿਕਰ ਜਦੋਂ ਕੱਲ ਜੋ ਗੁਰੂ ਬਾਬਾ ਜੀ ਨੂੰ ਮਿਲਦਾ ਹੈ ਜੁਵਾਰਤਾ ਲਾਪ ਹੋਈ ਉਸ ਦੇ ਪਾਸ ਇੱਕ ਜੁਲੜ ਦੇਖਿਆ ਮਰਦਾਨੇ ਨੇ ਜਿਸ ਦੇ ਵਿੱਚ ਬਹੁਤ ਸਾਰੀਆਂ ਗਲੀਆਂ ਪਿਛਣ ਲੱਗਾ ਮਰਦਾਨਾ ਇਹ ਕਲਜੁ ਇਹ ਕੀ ਚੀਜ਼ ਤੇਰੇ ਕੋਲ ਇਹ ਜੋ ਜੁਲੜ ਕਿਹਾ ਹੈ ਉਹ ਕਹਿੰਦਾ ਇਹ ਆਲਸ ਦਾ ਜੁਲੜ ਹੈ ਇਹਦਾ ਕੀ મતલਬ ਇਹ ਜੁਲੜ ਮੈਂ ਅੰਮ੍ਰਿਤ ਵੇਲੇ ਜਿਹੜਾ ਅਠਾ ਪਹਿਰ ਵਿੱਚੋਂ ਸ੍ਰੇਸ਼ਟ ਪਹਿਰ ਹੈ ਬ੍ਰਹਮ ਮੂਰਤ ਉਸ ਮੌਕੇ ਸਭ ਦੁਨੀਆਂ ਦੇ ਉੱਪਰ ਸਿੱਟ ਦਿਨਾ ਆ ਤਾਕੇ ਕੋਈ ਉਠ ਨਾ ਸਕੇ ਉੱਠ ਕੇ ਪਰਮੇਸ਼ਰ ਦਾ ਭਜਨ ਨਾ ਕਰ ਸਕੇ ਇਸ ਵਾਸਤੇ ਮੈਂ ਇਹ ਸਭ ਲੋਗਾਂ ਤੇ ਆਲਸ ਪਾ ਦੇਣਾ ਦੇਖੋ ਵੇਲਾ ਸਾਧ ਸਿੰਘ ਜਿਆਦਾ ਆਲਸਤਾ ਹੋਇਆ ਕਰਦਾ ਹੈ ਹੋਰ ਵਕਤਾਂ ਨਾਲੋਂ ਉਸ ਵੇਲੇ ਆਲਸ ਜਿਆਦਾ ਪ੍ਰਧਾਨ ਹੁੰਦੀ ਹੈ ਇਸ ਕਰਕੇ ਮੈਂ ਉਸ ਵੇਲੇ ਇਹ ਜਨਰ ਸਭ ਲੋਗਾਂ ਤੇ ਸਿੱਟ ਦਿਨਾ ਫਿਰ ਪੁੱਛਣ ਲੱਗਾ ਮਰਦਾਨਾ ਇਹ ਮੋਰियां ਕਿਹਨਾਂ ਨੇ ਕਰ ਦਿੱਤੀਆਂ ਗਲੀਆਂ ਕਿਹਨੇ ਕਰਤੀਆਂ ਇਹਦੇ ਵਿੱਚ ਕਲ ਜੁ ਕਹਣ ਗਲੀਆਂ ਉਹਨਾਂ ਨੇ ਕਰ ਦਿੱਤੀਆਂ ਜਿਹੜੇ ਉਸ ਵੇਲੇ ਉੱਠ ਕੇ ਇਸ਼ਨਾਨ ਆਦ ਕਰਕੇ ਪ੍ਰਭੂ ਦੇ ਧਿਆਨ ਵਿੱਚ ਜੁੜਦੇ ਹਨ ਉਹਨਾਂ ਤੇ ਮੇਰਾ ਬਲ ਨਹੀਂ ਪੈਂਦਾ ਇਹ ਗਲੀਆਂ ਉਹਨਾਂ ਨੇ ਕਰ ਦਿੱਤੀਆਂ ਸਾਸ਼ੰ ਉਸ ਵੇਲੇ ਉੱਠ ਕੇ ਜਿਹੜੇ ਇਸ਼ਨਾਨ ਆਦ ਕਰਕੇ ਪ੍ਰਭੂ ਦੇ ਧਿਆਨ ਵਿੱਚ ਜੁੜਦੇ ਹਨ ਉਹਨਾਂ ਦੀ ਬਿਧੀ ਬਹੁਤ ਸ਼ਕਤੀ ਹਰ ਅੰਮ੍ਰਿਤ ਵੇਲੇ ਵੱਤੇ ਕਰੀ ਜਿਆ ਭਗਤ ਖਾਇ ਖਰਚ ਰਹੇ ਨਾ ਖੁੱਟੇ ਨਾ ਹੀ ਇਉਂ ਦਸਿਆ ਹੈ ਤੋ ਇੱਕ ਦਫਰ ਜਿ ਕਰ ਇੱਕ ਕੋਈ ਰੋਜ਼ਾਨੀ ਤਨੇਮੀ ਰੋਜ਼ ਇਸ਼ਨਾਨ ਕਰਕੇ ਪਰਮੇਸ਼ਰ ਦਾ ਭਜਨ ਕਰਿਆ ਕਰਦਾ ਸੀ ਕਿਤਨੇ ਸਾਲਾਂ ਦਾ ਨਿਯਮ ਉਸਦਾ ਇਸ ਤਰ੍ਹਾਂ ਚਲਾ ਰਿਹਾ ਸੀ ਸਰਦੀ ਦਾ ਮੌਸਮ ਆ ਗਿਆ ਕਈ ਦਿਨ ਦੀ ਛੜੀ ਲੱਗ ਗਈ ਜੜੀ ਤੇ ਲੱਗਣ ਕਰਕੇ ਜਦੋਂ ਵੇਲਾ ਹੋਇਆ ਉਠਣ ਦਾ ਜਾਗ ਤਾਂ ਅਚਭੂਤ ਆਹੀ ਜਾਇਆ ਕਰਦੀ ਹੈ ਸੋ ਉਸ ਵੇਲੇ ਅੰਦਰੋਂ ਦੋ ਮਨ ਹਨ ਇੱਕ ਚੰਗਾ ਹੈ ਇੱਕ ਮਾੜਾ ਚੰਗਾ ਮਨ ਚੰਗੇ ਪਾਸੇ ਪ੍ਰੇਰਦਾ ਹੈ ਮਾੜਾ ਮਨ ਮਾੜੇ ਪਾਸੇ ਪ੍ਰੇਰਦਾ ਹੈ ਤਾਂ ਉਹਨਾਂ ਦਾ ਝਗੜਾ ਹੋ ਰਿਹਾ ਹੈ ਅੰਦਰ ਸੋ ਉਸ ਮੋਕੇ ਅੰਦਰੋਂ ਜਿਹੜਾ ਮਾੜਾ ਮਨ ਸਿੱਖਹਿਣ ਲੱਗਾ ਮੀਂਹ ਪੈਂਦਾ ਹੈ ਬਾਹਰ ਇਤਨੀ ਸਰਦੀ ਹੈ ਸਰਦੀ ਦਾ ਮੌਸਮ ਹੈ ਥੋੜਾ ਜਿਹਾ ਮੀਂਹ ਤਾਂ ਹਟ ਲੈਣ ਦੇਣਾ ਚਾਹੀਦਾ ਫਿਰ ਇਸ਼ਨਾਨ ਕਰਾਂ ਕਿਉਂਕਿ ਬਾਹਰ ਇਸ਼ਨਾਨ ਕਰਨਾ ਹੈ ਸੋ ਇਹ ਗੱਲ ਉਸਮਾਨ ਨੇ ਕਹੀ ਦੂਜੇ ਚੰਗੇ ਮਾਨੇ ਮੰਨ ਲਈ ਵੀ ਚਲੋ بارش हट ਜਾਣ ਦੇਣੀ ਚਾਹੀਦੀ ਹੈ ਸੋ ਚੁੱਪ ਕਰਕੇ ਪੈ ਗਿਆ ਉਸ ਵੇਲੇ ਨੀਂਦ ਜਦੋਂ ਆਉਂਦੀ ਹੈ ਕਾफी ਸਮਾਂ ਗੁਜ਼ਰ ਜਾਂਦਾ ਦਿਨ ਚੜ ਗਿਆ ਬੜਾ ਚਿਤ ਨੂੰ ਖੇਦ ਹੋਇਆ ਅਮਲੀ ਪੁਰਸ਼ ਨੂੰ ਅਮਲ ਨਾ ਮਿਲੇ ਇਹਨਾਂ ਦੁੱਖ ਹੁੰਦਾ ਹੈ ਰੋਜ਼ ਦੇ ਨਿਯਮ ਕਰਨ ਵਾਲੇ ਤੇ ਕਿਸੇ ਕਾਰਨ ਤੇ ਨਿਯਮ ਨਾ ਹੋਵੇ ਉਹਦੇ ਮਨ ਨੂੰ ਕਿਤਨਾ ਕਸ਼ਟ ਹੁੰਦਾ ਹੈ ਲਾਜ਼ਮੀ ਚੀਜ਼ ਹੈ ਇਸ ਕਰਕੇ یوں ਬੜਾ ਦੁੱਖ ਆ ਵੀ ਅਜਮਾਨ ਨੇ ਬੜਾ ਤੋਖਾ ਕੀਤਾ ਅੱਛਾ ਕੱਲ ਸੀ ਉਹ ਤਾਂ ਵਕਤ ਲੰਘ ਹੀ ਗਿਆ ਦੂਜਾ ਦਿਨ ਫਿਰ ਆਇਆ ਚੜੀ ਲਗਾਤਾਰ ਮੁਤਵਾਤਰ ਸਿਆਲ ਦੀ ਚੜੀ ਕਈ ਦਿਨ ਲੱਗੀ ਚਲੀ ਜਾ ਰਹੀ ਫੇਰ ਵੇਲੇ ਸਿਰ ਜਾਗ ਗਈ ਅੰਦਰੋਂ ਆਵਾਜ਼ ਆਈ ਵੀ ਬਾਹਰ ਛੱਟ ਜਾਣ ਚਾਹੀਦੀ ਹੈ بارش ਪੈ ਰਹੀ ਹੈ ਬਾਹਰ ਛੱਟ ਜੇ ਫਿਰ ਇਸ਼ਨਾਨ ਕਰਦੇ ਹਾਂ ਦੂਜਾ ਇਕ ਮਨ ਜਿਹੜਾ ਚੰਗਾ ਸੀ वो भी हामी पर गया कहेंगे अच्छा ठीक है बारिश हट जे फिर उठते हैं थोड़ा जा फिर सुस्ती की फिर दिन चढ़ गया सारा समा गुजर गया फिर बड़ा दुख होया इसी तरह दो दिन लंघा दिते जड़ी मुतवातर चली जा रही है बारिश नहीं बंद हुई इसी तरह तीजा दिन आया जो तो उस वेले जाग आई तो अंदरों मन ने फिर कहा मीह पैदा बंद हो जा उठ के इनान करा दो दिन तो इसने ਇਹ ਖਰਾਬ ਕਰ ਦਿੱਤੇ ਸਨ ਸੋ ਉਸ ਮੰਨ ਤੇ ਹੁਸਾ ਆਇਆ ਝੱਟੀ ਉੱਠ ਕੇ ਸਣੇ ਬਸਤਰ ਜਿਹੜਾ ਉੱਪਰ ਲਿਆਇਆ ਸੀ ਬਾਹਰ ਛੱਪੜ ਸੀ ਠੰਡੇ ਪਾਣੀ ਦਾ ਮੀਂਹ ਪੈਂਦੇ ਉਹਦੇ ਵਿੱਚ ਜਾ ਕੇ ਬਹਿ ਜਾਂਦੇ ਆਂ ਬਿਨ ਚੜ੍ਹੇ ਥਾਈ ਉਸਨੂੰ ਪਾਲੇ ਮਾਰਿਆ ਫਿਰ ਨਾਲੇ ਇਹ ਕਹਿੰਦੇ ਰਹੇ ਅੱਗੇ ਨੂੰ ਫੇਰ ਤਾਂ ਨਹੀਂ ਕਹੇਗਾ ਵੀ ਸੁਸਤੀ ਕਰੀਏ ਸੋ ਇਹ ਜਿਹੜੇ ਇਹ ਜੇ ਹਟਿਏ ਪੁਰਸ਼ਣ ਕਲਯੁਗ ਕਹਿੰਦਾ ਇਹ ਜੇ ਲੋਕਾਂ ਨੇ ਐ ਮੇਰੇ ਜੁਲੜ ਵਿੱਚ ਮੋਰੀਆਂ ਕਰ ਦਿੱਤੀ ਗਲੀਆਂ ਕਰਤੀਆਂ ਉਹਨਾਂ ਤੇ ਮੇਰਾ ਬਲ ਨਹੀਂ ਪੈਂਦਾ ਹੈ ਨਹੀਂ ਤਮਾਮ ਦੁਨੀਆ ਨੂੰ ਆਲਸ ਦੇ ਜੁਲੜ ਦੇ ਵਿੱਚ ਸੁਸਤੀ ਦੇ ਅਰਹੀਨ ਕਰਕੇ ਮੈਂ ਪਰਮੇਸ਼ਰ ਤੋਂ ਬੇਮੁਖ ਕਰਕੇ ਨਰਕਾ ਨੂੰ ਲੈ ਜਾਣਾ ਹੈ ਸਈਓ ਸਾਸਿ ਕੋ ਬੇਰਾ ਇਫਾਜਾ ਹੁੰਦਾ ਹੈ ਫਰੀਦ ਆਪਣੇ ਮਨ ਦੇ ਨਾਲ ਕਸ਼ਮਕਸ਼ ਕਰ ਰਿਹਾ ਹੈ ਕੀ ਕਹਿੰਦਾ ਹੈ ਗਲੀਆਂ ਚ ਇਕੜ ਦੂਰ ਕਰਨਾਲ ਪਿਆਰੇ ਨੇ ਚੱਲਾਂ ਤਾਂ ਫੀਜੇ ਕੰਬਲੀ ਰਹਾ ਤਾਂ ਟੁੱਟੇ ਨੇ ਜੇ ਕਿਸੇ ਤਰੀਕੇ ਸਿਰ ਇਸ਼ਨਾਨ ਵਗੈਰਾ ਕਰਨ ਦਾ ਉਦਦਮ ਕੀਤਾ ਜਾਂਦਾ ਬੜੀ ਖੇਚਲ ਬੜਾ ਕਸ਼ਟ ਹੁੰਦਾ ਦੀਂਦਾ ਹੈ ਜੇ ਨਹੀਂ ਤਾਂ ਇਤਨੀ ਦੇਰ ਦੀ ਘਰਣਾ ਸੇਵਾ ਤੇ ਵਿੱਚ ਵਿਗਨ ਪੈਂਦਾ ਹੈ ਇਮਤਿਹਾਨ ਦੇ ਵਿੱਚ ਇੱਕ ਸਵਾਲ ਵੀ ਭੁੱਲ ਜਾਏ ਬੱਚਾ ਇਤਨਾ ਉਸ ਨੂੰ ਨੁਕਸਾਨ ਪਹੁੰਚਦਾ ਹੈ ਇਸੇ ਤਰ੍ਹਾਂ ਹੀ ਫਰੀਦ ਨੇ ਸੋਚਿਆ ਵੀ ਐਸਾਨੀ ਚਾਹੀਦਾ ਅਖੀਰ ਮਨ ਦੇ ਅੰਦਰ ਫੈਸਲਾ ਕਰਕੇ ਵੀ ਦੇਖੀ ਜਾਉ ਸਿਰ ਤੇ ਪਰੇਤ ਪ੍ਰੇਮ ਜਿਹੜਾ ਹੈ ਸਿਰੋਂ ਪਰੇ ਹੋ ਕੇ ਨਹੀਂ ਵਿਆਕਰਦਾ ਹੈ ਜੋ ਤਉ ਪ੍ਰੇਮ ਖੇਲਣ ਦਾ ਚਾਉ ਸਿਰ ਥਰਤਲੀ ਗਲੀ ਮੋਰੀ ਆਤਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨ ਕੀਜੈ ਸਵੇਰ ਦਾ ਵਕਤ ਅੰਮ੍ਰਿਤ ਵੇਲਾ